ਟੀਵੀ ਦੇਖਣ ਵਾਲੇ ਸਾਰੇ ਹੀ ਸਰੋਤਿਆਂ ਦਾ ਸਵਾਗਤ ਹੈ ਤੇ ਮੈਂ ਹਾਂ ਤੁਹਾਡੇ ਨਾਲ ਜੁੜ ਚੁੱਕਿਆ ਅਨਮੋਲ ਸ਼ਰਮਾ। ਤੁਹਾਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਪੰਜਾਬ ਦੇ ਵਿੱਚ ਜਿਹੜਾ ਲੋਹੜੀ ਦਾ ਤਿਉਹਾਰ ਜਿਹੜਾ ਬੜੀ ਧੂਮ-ਧਾਮ ਦੇ ਨਾਲ ਮਨਾਇਆ ਜਾਂਦਾ। ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾ ਦੇਣਾ ਚਾਹੁੰਦੇ ਹਾਂ ਕਿ ਆਸਮਾਨ ਜਿਹੜਾ ਵਾ ਆ ਗੁੱਡੀਆਂ ਦੇ ਨਾਲ ਜਿਹੜਾ ਉਹ ਭਰਿਆ ਹੋਇਆ ਔਰ ਲੋਕ ਜਿਹੜੇ ਨੇ ਆਪਣੇ ਘਰਾਂ ਦੇ ਵਿੱਚ ਜਿਹੜਾ ਇੰਜੋਏ ਕਰ ਰਹੇ ਨੇ, ਲੋਹੜੀ ਦਾ ਆ ਨਜ਼ਾਰਾ ਲੈ ਰਹੇ ਨੇ। ਤਸਵੀਰਾਂ ਸਿੱਧੀਆਂ ਪਠਾਨਕੋਟ ਤੋਂ ਜਿਹੜੀਆਂ ਤੁਹਾਨੂੰ ਦਿਖਾ ਦੇਣਾ ਚਾਹੁੰਦੇ ਹਾਂ। ਔਰ ਦੂਜੀ ਗੱਲ ਇਹ ਹੈ ਕਿ ਜਿਸ ਦੇ ਘਰ ਵਿਆਹ ਸ਼ਾਦੀ ਹੁੰਦੀ ਹੈ ਔਰ ਉਸ ਦੇ ਆ ਜਿਸ ਦੀ ਪਹਿਲੀ ਲੋਹੜੀ ਹੋਵੇ, ਉਹ ਪਹਿਲੀ ਲੋਹੜੀ ਪਾਉਂਦਾ। ਔਰ ਆ ਜੇ ਗੱਲ ਕਰੀਏ ਆ ਛੋਟੀ ਲੜਕੀਆਂ ਦੀ, ਤੇ ਜਿਹੜੀਆਂ ਜਨਮੀਆਂ ਜਿਹੜੀਆਂ ਲੜਕੀਆਂ ਹੁੰਦੀਆਂ, ਉਹਨਾਂ ਦੀ ਵੀ ਜਿਹੜੀ ਆ ਪਹਿਲੀ ਲੋਹੜੀ ਜਿਹੜੀ ਉਹ ਪਾਈ ਜਾਂਦੀ ਆ। ਸਾਡੇ ਨਾਲ ਜਿਹੜੇ ਇੱਥੇ ਜਿਹੜੇ ਗੁੱਡੀਆਂ ਜਿਹੜੀਆਂ ਪਤੰਗਾਂ ਉਡਾ ਰਹੇ ਹੈਗੇ ਨੇ, ਉਹਨਾਂ ਦੇ ਨਾਲ ਜਿਹੜੀ ਆ ਗੱਲਬਾਤ ਵੀ ਕਰਦੇ ਆ। ਸਤਿ ਸ਼੍ਰੀ ਅਕਾਲ ਸਰ, ਆ jagbani ਟੀਵੀ 'ਚ ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ। ਸਰ, ਤੁਹਾਡਾ ਵੀ ਬਹੁਤ ਬਹੁਤ।
ਆ ਕਿਸ ਤਰ੍ਹਾਂ ਦੇਖਦੇ ਹੋ ਸਰ ਕਿ ਲੋਹੜੀ ਦਾ ਤਿਉਹਾਰ ਜਿਹੜਾ ਪੰਜਾਬ ਦੇ ਵਿੱਚ ਮਨਾਇਆ ਜਾਂਦਾ ਔਰ ਸਪੈਸ਼ਲੀ ਗੱਟੂ ਡੋਰ ਨੂੰ ਲੈ ਕੇ ਕੀ ਕਹਿਣਾ ਚਾਹੁੰਦੇ ਹੋ?
ਅ, ਸਰ, ਪਹਿਲੇ ਤੇ jagbani ਟੀਵੀ ਦੇ ਸਾਰੇ ਸਰੋਤਿਆਂ ਨੂੰ ਅ, ਦਿਵਾ- ਅ, ਲੋਹੜੀ ਦੀਆਂ ਜਿਹੜੀ ਹੈ ਬਹੁਤ ਬਹੁਤ ਮੁਬਾਰਕਾਂ। ਤੇ ਦੂਜੇ ਪਾਸੇ ਜਿਹੜਾ ਲੋਹੜੀ ਦਾ ਤਿਉਹਾਰ ਆ, ਬੜਾ ਵਧੀਆ ਮਨਾਇਆ ਜਾਂਦਾ ਹੈਗਾ ਪੰਜਾਬ ਦੇ ਵਿੱਚ, ਤੇ ਖਾਸ ਕਰਕੇ ਲੋਕਾਂ ਨੂੰ ਸਾਲ ਤੋਂ ਪਹਿਲਾਂ ਹੀ ਇੰਤਜ਼ਾਰ ਸ਼ੁਰੂ ਹੋ ਜਾਂਦਾ ਕਿ ਮਤਲਬ ਕਿ ਕਦੋਂ ਲੋਹੜੀ ਆਏਗੀ ਤੇ ਅਸੀਂ ਆਪਣਾ ਜਿਹੜਾ ਹੈਗਾ ਚਾਅ ਜਿਹੜਾ ਪਤੰਗਾਂ ਨਾਲ ਪਾ ਕੇ ਅ, ਵਧਾ ਕੇ ਜਿਹੜਾ ਉਹ ਵੀ ਪੂਰਾ ਕਰਾਂਗੇ। ਤੇ ਦੂਜੇ ਪਾਸੇ ਜਿਹੜੇ ਅ, ਨਵੇਂ ਵਿਆਹੇ ਜੋੜੇ ਹੈਗੇ ਜਾਂ ਬੱਚੇ ਜਿਹੜੇ ਅ, ਜ- ਅ, ਜਨਮੇ ਹੈਗੇ, ਉਹਨਾਂ ਦੇ ਰਾਤ ਦੇ ਸਮੇਂ ਲੋਹੜੀ ਵੀ ਪਾਈ ਜਾਂਦੀ ਹੈਗੀ ਆ। ਤੇ ਨਾਲ ਦੂਸਰੇ ਪਾਸੇ ਇਹ ਦੇਖਿਆ ਗਿਆ ਕਿ ਇਸ ਵਾਰ ਜਿਹੜਾ ਹੈਗਾ ਪ੍ਰਸ਼ਾਸਨ ਦੀ ਬੜੀ ਸਖਤੀ ਦੇ ਨਾਲ ਜਿਹੜਾ ਹੈਗਾ ਗੱਟੂ ਤੇ ਵੀ ਨੱਥ ਪਾਈ ਗਈ ਹੈਗੀ ਆ, ਤੇ ਲੋਕਾਂ ਨੇ ਇੱਕ ਬੜਾ ਵਧੀਆ ਸਹਿਯੋਗ ਕੀਤਾ ਜਿਹੜਾ ਇੰਡੀਅਨ ਡੋਰ ਨੂੰ ਅ, ਪਹਿਲ ਦਿੱਤੀ ਹੈਗੀ ਆ। ਤੇ ਮੈਂ ਆਸ ਕਰਾਂਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਗੱਟੂ ਦਾ ਪੂਰਨ ਤੌਰ ਤੇ ਬਹਿਸ਼ਕਾਰ ਕੀਤਾ ਜਾਏ ਕਿ ਜਿਹੜੀ ਚਾਈਨਾ ਡੋਰ ਹੈਗੀ ਆ, ਜਿਹੜੀ ਆਮ ਲੋਕਾਂ ਦੇ ਤੇ ਇਹ ਜਾਨਲੇਵਾ ਹੈ ਹੀ ਹੈ, ਤੇ ਦੂਸਰੇ ਪਾਸੇ ਜਿਹੜਾ ਪੰਛੀਆਂ ਨੂੰ ਵੀ ਵੱਡਾ ਇਹ ਨੁਕਸਾਨ ਕਰਦੀ ਹੈਗੀ ਆ, ਪਰਿਆਵਰਨ ਵੀ ਦੂਸ਼ਿਤ ਹੁੰਦਾ ਹੈਗਾ। ਤੇ ਇਸੇ ਕਰਕੇ ਮੈਂ ਕਹਾਂਗਾ ਕਿ ਗੱਟੂ ਡੋਰ ਦਾ ਬਹਿਸ਼ਕਾਰ ਕੀਤਾ ਜਾਏ ਤੇ ਨਾਲ ਹੀ ਇੰਡੀਅਨ ਡੋਰ ਦੀ ਜਿਹੜੀ ਵਰਤੋਂ ਕੀਤੀ ਜਾਏ। ਇਹਦੇ ਨਾਲ ਹੀ ਮੈਂ ਸਾਰੇ ਜਿੰਨੇ ਵੀ ਸਰੋਤੇ jagbani ਦੇਖ ਰਹੇ ਉਹਨਾਂ ਨੂੰ ਫਿਰ ਤੋਂ ਇੱਕ ਵਾਰ ਲੋਹੜੀ ਦੀਆਂ ਬਹੁਤ ਬਹੁਤ ਮੁਬਾਰਕਾਂ।
ਜੀ ਬਿਲਕੁਲ, ਇਹਨਾਂ ਦਾ ਸੁਣਿਆ, ਇਹਨਾਂ ਨੇ ਕਿਹਾ ਹੈਗਾ ਕਿ ਜਿਹੜੇ ਆ ਗੱਟੂ ਡੋਰ ਜਿਹੜੇ ਉਡਾਉਂਦੇ ਹੈਗੇ ਆ ਆ ਪੰਜਾਬ ਦੇ ਵਿੱਚ, ਆ ਪੁਲਿਸ ਵੱਲੋਂ ਵੀ ਗੱਟੂ ਡੋਰ ਦੇ ਉੱਤੇ ਲਗਾਤਾਰ ਨੱਥ ਪਾਈ ਜਾ ਰਹੀ ਹੈ ਔਰ ਸਪੈਸ਼ਲੀ ਆ ਪੁਲਿਸ ਵੱਲੋਂ ਵੀ ਆ ਜਿਹੜਾ ਐਸਐਸਪੀ ਸਾਹਿਬ ਹੈਗੇ ਨੇ ਪਠਾਨਕੋਟ ਦੇ ਵਿੱਚ, ਉਹਨਾਂ ਵੱਲੋਂ ਵੀ ਖਾਸ ਹਦਾਇਤਾਂ ਸੀਗੀਆਂ ਕਿ ਅਗਰ ਕੋਈ ਵੀ ਗੱਟੂ ਡੋਰ ਵੇਚਦਾ ਹੋਇਆ ਨਜ਼ਰ ਆਇਆ ਤੇ ਉਸ ਦੇ ਖਿਲਾਫ ਜਿਹੜੀ ਹੈ ਤੁਰੰਤ ਜਿਹੜੀ ਕਾਰਵਾਈ ਕੀਤੀ ਜਾਵੇਗੀ। ਪਠਾਨਕੋਟ ਤੋਂ jagbani ਟੀਵੀ ਦੇ ਲਈ ਅਨਮੋਲ ਸ਼ਰਮਾ ਦੀ ਰਿਪੋਰਟ।